ਪ੍ਰਾਣ ਪ੍ਰਤੀਸ਼ਠਾ ਦੇ ਇਸ ਪਾਵਨ ਅਵਸਰ ਤੇ ਜਿੱਥੇ ਸਾਰਾ ਸੰਸਾਰ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਗਾ ਰਿਹਾ ਹੈ, ਉੱਥੇ Hoshiarpur ਵਿਖੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਆਪਣੇ Hoshiarpur ਦਫ਼ਤਰ ਵਿੱਚ ਪ੍ਰਭੂ ਰਾਮ ਦੀ ਅਰਾਧਨਾ ਕੀਤੀ ਅਤੇ ਇਸ ਪਾਵਨ ਅਵਸਰ ਦੀ ਵਧਾਈ ਦਿੱਤੀ।
ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦਾ, ਵਧਾਈ ਦਾ ਮੌਕਾ ਹੈ ਕਿ ਭਗਵਾਨ ਦੀ ਪ੍ਰਾਣ ਪ੍ਰਤੀਸ਼ਠਾ ਜਿਹੜੀ ਹੈਗੀ ਹੈ, ਉਹ ਅਯੋਧਿਆ ਜੀ ਦੇ ਵਿੱਚ, ਜਿਹੜੀ ਕਿ ਪੁਰਾਣਿਕ ਨਗਰੀ ਹੈ ਸਭ ਤੋਂ, ਜਿਹੜਾ ਵੀ ਅਸੀਂ ਬਚਪਨ ਤੋਂ ਜਦੋਂ ਹੋਸ਼ ਸਾਂਭਦੇ ਹਾਂ, ਸਭ ਤੋਂ ਪਹਿਲਾਂ ਸਾਡਾ ਅਯ- ਅਯੋਧਿਆ ਨਗਰੀ ਦੇ ਉੱਤੇ ਸਾਡਾ ਮਾਈਂਡ ਜਿਹੜਾ ਹੈ ਸਾਰਿਆਂ ਦਾ ਹੀ ਜਾਂਦਾ। ਸੋ ਅੱਜ ਬੜੀ ਕਿਰਪਾ ਹੋਈ ਹੈ, ਭਗਵਾਨ ਨੇ ਖੁਦ ਕਿਰਪਾ ਕੀਤੀ ਹੈ ਕਿ ਤਕਰੀਬਨ ਸਾਢੇ ਪੰਜ ਸੌ ਸਾਲ ਤੋਂ ਬਾਅਦ ਉੱਥੇ ਜਿਹੜਾ ਹੈ ਭਗਵਾਨ ਦੀ ਪ੍ਰਤੀਸ਼ਠਾ ਹੋ ਰਹੀ ਹੈ ਔਰ ਕਾਨੂੰਨੀ ਤੌਰ ਤੇ ਹੋ ਰਹੀ ਹੈ। ਸਾਰੀਆਂ ਕੋਰਟਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਜਾ ਕੇ ਵੀ ਉਹਨਾਂ ਦੀ ਭੂਮੀ ਜਿਹੜੀ ਸੀਗੀ, ਭਗਵਾਨ ਦੀ ਜਨਮ ਸਥਲੀ ਸੀਗੀ ਇਹ ਜਿਹੜੀ ਭੂਮੀ ਜਿੱਥੇ ਉਹਨਾਂ ਦੀ ਅੱਜ ਪ੍ਰਾਣ ਪ੍ਰਤੀਸ਼ਠਾ ਹੋ ਰਹੀ ਹੈ। ਤਾਂ ਬਹੁਤ ਹੀ ਖੁਸ਼ੀ ਦਾ ਮੌਕਾ। ਮੈਂ ਆਪਣੇ ਵੱਲੋਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਵਿਸ਼ਵ ਦੇ ਵਿੱਚ ਜਿਹੜੀ ਅੱਜ ਰਾਮਮय ਅ, ਰਾਮ ਭਗਵਾਨ ਰਾਮ ਦਾ ਨਾਮ ਲਿਆ ਰਿਹਾ, ਉਹਨਾਂ ਦਾ ਉਚਾਰਨ ਹੋ ਰਿਹਾ, ਸੋ ਇਹ ਬੜਾ ਹੀ ਸਾਡੇ ਸਾਰਿਆਂ ਲਈ ਅ, ਅ, ਗੌਰਵਮय ਵਿਸ਼ਾ ਵੀ ਹੈ ਮੈਂ ਕਹਿ ਸਕਦਾ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡੀ ਆਮ ਆਦਮੀ ਪਾਰਟੀ ਵੱਲੋਂ, ਬਹੁਤ ਹੀ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਵੱਲੋਂ, ਸੀਐਮ ਦਿੱਲੀ, ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਔਰ ਸਾਰੀ ਹੀ ਪਾਰਟੀ ਦੇ ਸਾਥੀਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਔਰ ਹਰੇਕ ਜਗ੍ਹਾ ਉਤਸਵ, ਦਿੱਲੀ ਦੇ ਵਿੱਚ ਅ, ਆਮ ਆਦਮੀ ਪਾਰਟੀ ਵੱਲੋਂ ਅੱਜ ਇੱਕ ਸ਼ੋਭਾ ਯਾਤਰਾ ਦਾ ਅ, ਸ਼ੁਭਾਰੰਭ ਹੋ ਰਿਹਾ। ਉੱਥੇ ਭਗਵਾਨ ਦੀ ਪ੍ਰ- ਪ- ਪ੍ਰਾਣ ਪ੍ਰਤੀਸ਼ਠਾ 'ਚ ਬਜਰੰਗ ਬਲੀ ਦਾ ਪਾਠ ਹੋ ਰਿਹਾ। ਸੋ ਸਾਰਾ ਜਿਹੜਾ ਹੈ ਸੰਸਾਰ ਰਾਮਮਈ ਹੈਗਾ। ਭਗਵਾਨ ਕਹਿੰਦੇ ਦੋ ਅਕਸ਼ਰ ਕਾ ਪਿਆਰਾ ਨਾਮ ਜਿਹੜਾ ਹੈ ਉਹ ਭਗਵਾਨ ਦਾ ਨਾਮ ਹੈ। ਸ- ਅਸੀਂ ਜਿਹੜਾ ਉਚਾਰਨ ਕਰ ਰਹੇ ਹਾਂ ਆਪਣੇ ਮੂੰਹ ਦੇ ਨਾਲ ਰਾਮ, ਚਾਹੇ ਅਸੀਂ ਕਿਸੇ ਬਾਣੀ ਦਾ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਹੜਾ ਹੈਗਾ ਭਗਵਾਨ ਰਾਮ ਦੇ ਨਾਮ ਦੀ, ਹਰੀ ਨਾਮ ਦੀ ਮਹਿਮਾ ਆ। ਉਹ ਇਸ ਕਰਕੇ ਆ ਵੀ ਜਿਹੜਾ ਅਕਾਲ ਪੁਰਖ ਹੈ ਉਹ ਇੱਕੋ ਹੀ ਆ। ਉਹ ਉਹ ਭਗਵਾਨ ਰਾਮ ਦੇ ਰੂਪ ਦੇ ਵਿੱਚ ਹੀ ਆਂਦਾ, ਉਹ ਕਦੀ ਦਸਾਂ ਗੁਰੂਆਂ ਦੇ ਰੂਪ 'ਚ ਵੀ ਉਹ ਆਏ ਆ, ਅਲੱਗ-ਅਲੱਗ ਸਭ ਦੇ ਪੈਗੰਬਰਾਂ ਦੇ ਰੂਪ ਦੇ ਵਿੱਚ ਉਹ ਆਏ ਆ। ਉਹ ਭਗਵਾਨ ਭਗਵਾਨ ਦੀ ਚੇਤਨਾ ਹੈ, ਭਗਵਾਨ ਦੀ ਰਜ਼ਾ। ਲੇਕਿਨ ਸਾਡੇ ਸਾਰਿਆਂ ਨੇ ਬਹੁਤ ਖੁਸ਼ੀ ਦਾ ਮੌਕਾ ਹੈ। ਮੇਰੇ ਸਾਰੇ ਹੀ ਸਾਥੀ ਇੱਥੇ ਮੌਜੂਦ ਹੈ।
ਚੇਅਰਮੈਨ ਵਿਕਰਮ ਸ਼ਰਮਾ ਬੌਬੀ ਜੀ, ਵਰਿੰਦਰ ਸ਼ਰਮਾ ਜੀ, ਸਾਡੇ ਵਰਮਾ ਜੀ ਜੈ ਤੋਂ ਔਰ ਅਰਜੁਨ ਸ਼ਰਮਾ ਜੀ, ਇਹਦਾ ਸੱਤੀ ਭਾਜੀ, ਇਹ ਤਾਂ ਸਾਰੇ ਸਾਥੀ ਮੌਜੂਦ ਆ, ਖੁਸ਼ੀ ਰਾਮ ਜੀ, ਅ, ਅਜੇ ਜੀ ਵਰਮਾ ਜੀ, ਬਹੁਤ ਬਹੁਤ ਸਾਰਿਆਂ ਲਈ ਖੁਸ਼ੀ ਦਾ ਮੌਕਾ ਹੈ ਔਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅ, ਮੁਬਾਰਕਬਾਦ ਦਿੰਦਾ ਵੀ ਇੱਦਾਂ ਅਸੀਂ ਅੱਜ ਸਾਰਿਆਂ ਨੇ ਖੁਸ਼ੀ ਦੇ ਮੌਕੇ ਦੇ ਉੱਤੇ ਇਜ਼ਹਾਰ ਕਰਨਾ। ਔਰ ਇੱਕੋ ਗੱਲ ਹੈ, ਸਨਾਤਨ ਦੇ ਵਿੱਚ ਇੱਕ ਐਸੀ ਚੇਤਨਾ ਹੈ, ਉਹ ਸਭ ਦਾ ਸਭ ਦੇ ਸਭ ਦੇ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਸ਼ਿਵ ਸੰਕਲਪ ਮਸਤੂ, ਉਹ ਸ਼ਿਵ ਦਾ ਸੰਕਲਪ ਹੁੰਦਾ ਵੀ ਪੂਰੇ ਪੂਰੀ ਬ੍ਰਹਮੰਡ ਦੇ ਵਿੱਚ ਉਹ ਚਾਹੁੰਦਾ ਵੀ ਖੁਸ਼ੀ ਬਣੀ ਰਹੇ ਸਾਰਿਆਂ ਦੀ। ਉਹ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਕਿਸੇ ਨਾਲ ਡਿਫਰੈਂਸ ਨਹੀਂ ਕਰਦਾ, ਕਿਸੇ ਨਾਲ ਫਰਕ ਨਹੀਂ। ਭਗਵਾਨ ਰਾਮ ਦਾ ਤੁਸੀਂ ਜੀਵਨ ਦੇਖੋ, ਉਹਨਾਂ ਨੇ ਸ਼ਬਰੀ ਉਹਨਾਂ ਦੀ ਵੇਟ ਕਰ ਰਹੀ ਸੀ, ਉਹਨਾਂ ਨੇ ਗਲਹਿਰੀ, ਰਿੱਛ, ਬਾਨਰ ਸੈਨਾ, ਕੋਈ ਐਸਾ ਪ੍ਰਾਣੀ ਨਹੀਂ ਸੀਗਾ ਜਿਹਦੇ ਵਿੱਚ ਗਰੁੜ। ਸੋ ਉਹਨਾਂ ਨੇ ਇੱਕ ਇਹ ਦੱਸਿਆ ਵੀ ਜਿਹੜੀ ਚਰਾਚਰ ਅ, ਦੁਨੀਆ ਹੈ ਨਾ, ਇਹ ਇੱਕ ਇੱਕੋ ਹੀ ਉਹਨਾਂ ਉਹਨਾਂ ਦਾ ਰੂਪ ਹੈਗਾ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਸ਼ਹਿਰ ਵਾਸੀਆਂ ਨੂੰ ਔਰ ਅਸੀਂ ਹੁਣ ਸਾਰੇ ਸ਼ਹਿ- ਜੈ ਸ਼੍ਰੀ ਰਾਮ। ਔਰ ਲੰਗਰ ਵੀ ਅ, ਆਪਾਂ ਲਗਾ ਰਹੇ ਹਾਂ ਸਾਰੇ ਜਾਣੇ, ਪੂਰੇ ਸ਼ਹਿਰ 'ਚ ਅੱਜ ਲ- ਅ, ਲੰਗਰ ਵੀ ਲੱਗੇ ਆ, ਰਾਮਮय ਆ, ਸ਼ੋਭਾ ਯਾਤਰਾ ਵੀ ਆ, ਜਲੰਧਰ ਵੀ ਮੈਂ ਜਾਣਾ, ਵਿੱਚ ਸਾਰਾ ਦੋ ਦੋ ਮਿੰਟ, ਪੰਜ ਪੰਜ ਮਿੰਟ ਸਾਰੇ ਅਸੀਂ ਲਾਵਾਂਗੇ। ਸਾਰੇ ਹੀ ਭਰਾ ਉੱਥੇ ਲਾ ਕੇ ਅਸੀਂ ਭਗਵਾਨ ਦਾ ਨਾਲ ਨਾਲ ਗੁਣਗਾਨ ਕਰਾਂਗੇ, ਨਾਲ ਕੀਰਤਨ ਕਰਾਂਗੇ, ਨਾਲ ਸੰਕੀਰਤਨ ਕਰਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।